ਕੀ Kerala ਬਣਨ ਜਾ ਰਿਹਾ ਹੈ ਭਾਰਤ ਤੋਂ ਵੱਖਰਾ ਰਾਸ਼ਟਰ? ਕੀ Kerala ਨੇ ਵੀ ਪੰਜਾਬ ਦੀ ਤਰਜ਼ ਤੇ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਦਿੱਤੀ ਹੈ? ਕੀ Kerala ਨੇ ਪੰਜਾਬ ਤੋਂ ਵੀ ਪਹਿਲਾਂ ਵੱਖਰੇ ਰਾਸ਼ਟਰ ਵੱਲ ਪਹਿਲਾ ਕਦਮ ਪੁੱਟ ਦਿੱਤਾ ਹੈ? ਇਹ ਗੱਲ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ Kerala ਦੇਸ਼ ਦਾ ਇੱਕੋ ਇੱਕ ਤੇ ਸਭ ਤੋਂ ਪਹਿਲਾ ਅਜਿਹਾ ਸੂਬਾ ਹੈ ਜਿਸ ਨੇ ਭਾਰਤ ਦੇ ਫੋਰਨ ਸੈਕਟਰੀ, ਭਾਰਤ ਦੇ ਐਕਸਟਰਨਲ ਅਫੇਅਰਸ ਮੰਤਰਾਲੇ ਦੇ ਨਾਲੋਂ ਵੱਖਰਾ ਆਪਣਾ ਸੂਬੇ ਦਾ ਇੱਕ ਐਕਸਟਰਨਲ ਫੋਰਨ ਸੈਕਟਰੀ ਲਾ ਦਿੱਤਾ ਹੈ। ਇਸ ਅਹੁਦੇ ਤੇ ਇੱਕ ਆਈਏਐਸ ਅਫਸਰ, ਮਹਿਲਾ ਅਫਸਰ ਨੂੰ ਤੈਨਾਤ ਕੀਤਾ ਗਿਆ, ਜਿਸ ਨੂੰ ਲੈ ਕੇ ਵੱਡਾ ਵਿਵਾਦ ਹੋ ਰਿਹਾ। ਇੱਥੋਂ ਤੱਕ ਕਿ ਕੇਂਦਰ ਸਰਕਾਰ ਤੇ Kerala ਦੀ ਭਾਜਪਾ ਲੀਡਰਸ਼ਿਪ ਨੇ ਕਹਿ ਦਿੱਤਾ ਹੈ ਕਿ ਇਹ ਦਰਅਸਲ ਗਲਤ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਦਰਅਸਲ ਕੇ ਵਾਸੁਕੀ ਨਾਮ ਦੀ ਮਹਿਲਾ ਆਈਏਐਸ ਅਫਸਰ ਨੂੰ 15 ਜੁਲਾਈ ਨੂੰ Kerala ਵੱਲੋਂ ਐਕਸਟਰਨਲ ਕੋਆਪਰੇਸ਼ਨ ਸੈਕਟਰੀ ਦੇ ਅਹੁਦੇ ਉੱਤੇ ਲਾ ਦਿੱਤਾ ਗਿਆ, ਜਿਸ ਨੂੰ ਕਿ ਫੋਰਨ ਸੈਕਟਰੀ ਦੇ ਅਹੁਦੇ ਵਜੋਂ ਹੀ ਦੇਖਿਆ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਕਈ ਸਾਰੇ ਲੀਡਰਸ ਨੇ ਵੱਡਾ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਮੁੱਦਾ ਜਾਂ ਫਿਰ ਇਹ ਕੰਮ ਸਿਰਫ ਤੇ ਸਿਰਫ ਕੇਂਦਰ ਦਾ ਹੈ। ਹੁਣ ਜੇ ਕੇਂਦਰ ਸਰਕਾਰ ਜਾਂ ਫਿਰ ਇਸ ਫੈਸਲੇ ਦਾ ਵਿਰੋਧ ਕਰਨ ਵਾਲੇ ਸੰਵਿਧਾਨ ਦੀ ਉਦਾਹਰਨ ਦੇ ਰਹੇ ਨੇ, ਤੇ ਆਪਾਂ ਵੀ ਸੰਵਿਧਾਨ ਦੇ ਪੱਖੋਂ ਸਮਝੀਏ ਕਿ ਮਸਲਾ ਕੀ ਹੈ। ਦਰਅਸਲ ਸੰਵਿਧਾਨ ਦੇ ਆਧਾਰ ਦੇ ਉੱਤੇ ਤਿੰਨ ਲਿਸਟਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਮਹਿਕਮੇ, ਵੱਖ-ਵੱਖ ਕੰਮ ਯੂਨੀਅਨ ਯਾਨੀ ਕਿ ਕੇਂਦਰ ਜਾਂ ਫਿਰ ਸਟੇਟ ਯਾਨੀ ਕਿ ਸੂਬੇ ਨੂੰ ਸੌਂਪੇ ਗਏ ਤੇ ਇੱਕ ਤੀਜੀ ਲਿਸਟ ਹੈ ਜਿਸ ਦੇ ਵਿੱਚ ਕਿ ਦੋਹਾਂ ਦੇ ਸਾਂਝੇ ਕਿੱਤੇ ਵੀ ਪਾਏ ਗਏ। ਹੁਣ ਯੂਨੀਅਨ ਲਿਸਟ ਦੇ ਵਿੱਚ ਆਉਂਦਾ ਹੈ ਐਕਸਟਰਨਲ ਅਫੇਅਰਸ ਦਾ ਕੰਮ, ਯਾਨੀ ਕਿ ਦੂਜੇ ਦੇਸ਼ਾਂ ਦੇ ਨਾਲ ਨੀਤੀ ਜਾਂ ਫਿਰ ਉਹਨਾਂ ਦੇ ਨਾਲ ਸਹਿਯੋਗ ਬਣਾ ਕੇ ਚੱਲਣ ਦਾ ਜੋ ਮੰਤਰਾਲਾ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਉਹ ਸਿੱਧਾ ਸਿੱਧਾ ਕੇਂਦਰ ਹੇਠ ਆਉਂਦਾ ਹੈ। ਸੂਬੇ ਦਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਤਾਂ ਇਹ ਸਟੇਟ ਲਿਸਟ ਦੇ ਵਿੱਚ ਹੈ, ਨਾ ਹੀ ਇਹ ਸਾਂਝੀ ਲਿਸਟ ਦੇ ਵਿੱਚ ਹੈ। ਤਾਂ ਫਿਰ Kerala ਨੇ ਇਹ ਕੰਮ ਕਿਵੇਂ ਕਰ ਦਿੱਤਾ, ਕਿਵੇਂ ਆਪਣਾ ਫੋਰਨ ਸੈਕਟਰੀ ਲਾ ਦਿੱਤਾ? ਇਹ ਰੌਲਾ ਕੇਂਦਰ ਸਰਕਾਰ ਤੇ ਭਾਜਪਾ ਲੀਡਰਸ਼ਿਪ ਪਾ ਰਹੀ ਹੈ। ਦੂਜੇ ਪਾਸੋਂ Kerala ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਸਿਰਫ ਆਪਣੇ ਸੂਬੇ ਦੇ ਰਿਸ਼ਤਿਆਂ ਨੂੰ ਸੁਧਾਰਨ ਵਾਸਤੇ ਤੇ ਦੂਜੇ ਸੂਬੇ ਤੇ ਦੂਜੇ ਦੇਸ਼ਾਂ ਦਾ ਸਾਡੇ ਨਾਲ ਤਾਲੁਕਾਤ ਬਣਾ ਕੇ ਰੱਖਣ ਵਾਸਤੇ ਇੱਕ ਅਫਸਰ ਲਾਇਆ ਹੈ, ਜੋ ਕਿ ਸੈਂਟਰ ਦੇ ਨਾਲ, ਕੇਂਦਰ ਦੇ ਨਾਲ ਰਲ ਕੇ ਉਹਨਾਂ ਦੇ ਅਧੀਨ ਹੀ ਕੰਮ ਕਰੇਗਾ। ਅਸੀਂ ਕਿਸੇ ਤਰੀਕੇ ਸੰਵਿਧਾਨ ਦੀ ਉਲੰਘਣਾ ਨਹੀਂ ਕੀਤੀ। ਹੁਣ ਯੂਨੀਅਨ ਲਿਸਟ ਦੇ ਵਿੱਚ ਕੀ ਕੁਝ ਆਉਂਦਾ, ਯਾਨੀ ਕਿ ਕੇਂਦਰ ਦੇ ਅਧਿਕਾਰਾਂ ਹੇਠ ਕੀ ਕੁਝ ਆਉਂਦਾ? ਸਭ ਤੋਂ ਪਹਿਲਾਂ ਡਿਫੈਂਸ ਯਾਨੀ ਕਿ ਸੈਨਾ, ਫੌਜ ਆਉਂਦੀ ਹੈ। ਉਸ ਤੋਂ ਬਾਅਦ ਆਉਂਦੀਆਂ ਨੇ ਕੋਰਟ, ਅਦਾਲਤਾਂ, ਜੁਡੀਸ਼ਰੀ। ਉਸ ਤੋਂ ਬਾਅਦ ਆਉਂਦੀ ਹੈ ਕੇਂਦਰ ਦੇ ਹਿੱਤ ਦੇ ਵਿੱਚ ਫੋਰਨ ਸੈਕਟਰੀ ਜਾਂ Foreign Relation Management, Ministry of External Affairs, ਜੋ ਕਿ ਮੰਤਰਾਲੇ, ਇੱਕ ਮਹਿਕਮਾ ਖਾਸ ਤੌਰ ਤੇ ਬਣਾਇਆ ਗਿਆ। ਸਟੇਟ ਦੇ ਕੋਲ ਆ ਜਾਂਦੀ ਹੈ ਐਜੂਕੇਸ਼ਨ, ਸੈਨੀਟੇਸ਼ਨ, ਸਟੇਟ ਦੇ ਕੋਲ ਆ ਜਾਂਦਾ ਹੈ ਐਗਰੀਕਲਚਰ। ਦਰਅਸਲ ਇਹ ਪਹਿਲੀ ਵਾਰ ਨਹੀਂ ਜਦੋਂ ਕੇਂਦਰ ਤੇ ਕੋਈ ਸੂਬਾ ਸਰਕਾਰ ਸਿੱਧੇ ਤੌਰ ਤੇ ਟੱਕਰ ਦੇ ਵਿੱਚ ਆਏ ਹੋਣ। ਇਸ ਤੋਂ ਪਹਿਲਾਂ ਵੀ ਅਜਿਹਾ ਹੋ ਚੁੱਕਿਆ। ਉਦਾਹਰਨ ਦੇ ਤੌਰ ਤੇ ਪੰਜਾਬ ਦਾ ਅਨੰਦਪੁਰ ਦਾ ਮਤਾ, ਦੀ ਅਨੰਦਪੁਰ ਰੈਜ਼ੋਲੂਸ਼ਨ ਨੂੰ ਵੀ ਇਸੇ ਤਰੀਕੇ ਗੈਰ ਸੰਵਿਧਾਨਕ ਆਖਿਆ ਗਿਆ ਸੀ ਇੰਦਰਾ ਗਾਂਧੀ ਦੀ ਉਸ ਵੇਲੇ ਦੀ ਸਰਕਾਰ ਵੱਲੋਂ, ਜਿਸ ਦੇ ਨਤੀਜੇ ਵਜੋਂ ਵੱਡੇ ਟਕਰਾਅ ਹੋਏ, ਵੱਡੀਆਂ ਪੋਲੀਟੀਕਲ ਤੇ ਸਿਵਲ ਮੂਵਮੈਂਟਸ ਚੱਲੀਆਂ ਤੇ ਬਹੁਤ ਨੁਕਸਾਨ ਵੀ ਹੋਇਆ, ਸਮਾਜਿਕ ਤੇ ਸਿਆਸੀ ਦੋਹੇ ਤਰੀਕੇ ਦਾ। ਕੀ Kerala ਤੇ ਕੇਂਦਰ ਦਾ ਇਹ ਟਕਰਾਅ ਪੰਜਾਬ ਤੇ ਕੇਂਦਰ ਦੇ ਵਿਚਕਾਰ ਦੀ ਜੋ ਇਸ ਵੇਲੇ ਦੀ ਰਾਜਨੀਤੀ ਹੈ, ਉਸ ਨੂੰ ਦਰਸਾਉਂਦਾ ਕਿ ਪੰਜਾਬ Kerala ਵਰਗੀ ਅੱਗ ਹੋਰ ਸੂਬਿਆਂ ਦੇ ਮਨਾਂ ਦੇ ਅੰਦਰ ਵੀ ਬਲ ਰਹੀ ਹੈ, ਕਿਉਂਕਿ ਬਹੁਤ ਸਾਰੇ ਸੂਬੇ ਇਸ ਵੇਲੇ ਦੀ ਸਰਕਾਰ ਤੋਂ ਖੁਸ਼ ਨਹੀਂ? ਤੇ ਇਹ ਕਿੱਥੋਂ ਤੱਕ ਸੰਵਿਧਾਨਕ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖੋ। ਕੀ Kerala ਬਣਨ ਜਾ ਰਿਹਾ ਹੈ ਭਾਰਤ ਤੋਂ ਵੱਖਰਾ ਰਾਸ਼ਟਰ? ਕੀ Kerala ਨੇ ਵੀ ਪੰਜਾਬ ਦੀ ਤਰਜ਼ ਤੇ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਦਿੱਤੀ ਹੈ? ਕੀ Kerala ਨੇ ਪੰਜਾਬ ਤੋਂ ਵੀ ਪਹਿਲਾਂ ਵੱਖਰੇ ਰਾਸ਼ਟਰ ਵੱਲ ਪਹਿਲਾ ਕਦਮ ਪੁੱਟ ਦਿੱਤਾ ਹੈ? ਇਹ ਗੱਲ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ Kerala ਦੇਸ਼ ਦਾ ਇੱਕੋ ਇੱਕ ਤੇ ਸਭ ਤੋਂ ਪਹਿਲਾ ਅਜਿਹਾ ਸੂਬਾ ਹੈ ਜਿਸ ਨੇ ਭਾਰਤ ਦੇ ਫੋਰਨ ਸੈਕਟਰੀ, ਭਾਰਤ ਦੇ ਐਕਸਟਰਨਲ ਅਫੇਅਰਸ ਮੰਤਰਾਲੇ ਦੇ ਨਾਲੋਂ ਵੱਖਰਾ ਆਪਣਾ ਸੂਬੇ ਦਾ ਇੱਕ ਐਕਸਟਰਨਲ ਫੋਰਨ ਸੈਕਟਰੀ ਲਾ ਦਿੱਤਾ ਹੈ। ਇਸ ਅਹੁਦੇ ਤੇ ਇੱਕ ਆਈਏਐਸ ਅਫਸਰ, ਮਹਿਲਾ ਅਫਸਰ ਨੂੰ ਤੈਨਾਤ ਕੀਤਾ ਗਿਆ, ਜਿਸ ਨੂੰ ਲੈ ਕੇ ਵੱਡਾ ਵਿਵਾਦ ਹੋ ਰਿਹਾ। ਇੱਥੋਂ ਤੱਕ ਕਿ ਕੇਂਦਰ ਸਰਕਾਰ ਤੇ Kerala ਦੀ ਭਾਜਪਾ ਲੀਡਰਸ਼ਿਪ ਨੇ ਕਹਿ ਦਿੱਤਾ ਹੈ ਕਿ ਇਹ ਦਰਅਸਲ ਗਲਤ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਦਰਅਸਲ ਕੇ ਵਾਸੁਕੀ ਨਾਮ ਦੀ ਮਹਿਲਾ ਆਈਏਐਸ ਅਫਸਰ ਨੂੰ 15 ਜੁਲਾਈ ਨੂੰ Kerala ਵੱਲੋਂ ਐਕਸਟਰਨਲ ਕੋਆਪਰੇਸ਼ਨ ਸੈਕਟਰੀ ਦੇ ਅਹੁਦੇ ਉੱਤੇ ਲਾ ਦਿੱਤਾ ਗਿਆ, ਜਿਸ ਨੂੰ ਕਿ ਫੋਰਨ ਸੈਕਟਰੀ ਦੇ ਅਹੁਦੇ ਵਜੋਂ ਹੀ ਦੇਖਿਆ ਜਾ ਰਿਹਾ ਤੇ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਕਈ ਸਾਰੇ ਲੀਡਰਸ ਨੇ ਵੱਡਾ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਮੁੱਦਾ ਜਾਂ ਫਿਰ ਇਹ ਕੰਮ ਸਿਰਫ ਤੇ ਸਿਰਫ ਕੇਂਦਰ ਦਾ ਹੈ। ਹੁਣ ਜੇ ਕੇਂਦਰ ਸਰਕਾਰ ਜਾਂ ਫਿਰ ਇਸ ਫੈਸਲੇ ਦਾ ਵਿਰੋਧ ਕਰਨ ਵਾਲੇ ਸੰਵਿਧਾਨ ਦੀ ਉਦਾਹਰਨ ਦੇ ਰਹੇ ਨੇ, ਤੇ ਆਪਾਂ ਵੀ ਸੰਵਿਧਾਨ ਦੇ ਪੱਖੋਂ ਸਮਝੀਏ ਕਿ ਮਸਲਾ ਕੀ ਹੈ। ਦਰਅਸਲ ਸੰਵਿਧਾਨ ਦੇ ਆਧਾਰ ਦੇ ਉੱਤੇ ਤਿੰਨ ਲਿਸਟਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਮਹਿਕਮੇ, ਵੱਖ-ਵੱਖ ਕੰਮ ਯੂਨੀਅਨ ਯਾਨੀ ਕਿ ਕੇਂਦਰ ਜਾਂ ਫਿਰ ਸਟੇਟ ਯਾਨੀ ਕਿ ਸੂਬੇ ਨੂੰ ਸੌਂਪੇ ਗਏ ਤੇ ਇੱਕ ਤੀਜੀ ਲਿਸਟ ਹੈ ਜਿਸ ਦੇ ਵਿੱਚ ਕਿ ਦੋਹਾਂ ਦੇ ਸਾਂਝੇ ਕਿੱਤੇ ਵੀ ਪਾਏ ਗਏ। ਹੁਣ ਯੂਨੀਅਨ ਲਿਸਟ ਦੇ ਵਿੱਚ ਆਉਂਦਾ ਹੈ ਐਕਸਟਰਨਲ ਅਫੇਅਰਸ ਦਾ ਕੰਮ, ਯਾਨੀ ਕਿ ਦੂਜੇ ਦੇਸ਼ਾਂ ਦੇ ਨਾਲ ਨੀਤੀ ਜਾਂ ਫਿਰ ਉਹਨਾਂ ਦੇ ਨਾਲ ਸਹਿਯੋਗ ਬਣਾ ਕੇ ਚੱਲਣ ਦਾ ਜੋ ਮੰਤਰਾਲਾ ਹੈ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਉਹ ਸਿੱਧਾ ਸਿੱਧਾ ਕੇਂਦਰ ਹੇਠ ਆਉਂਦਾ ਹੈ। ਸੂਬੇ ਦਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਤਾਂ ਇਹ ਸਟੇਟ ਲਿਸਟ ਦੇ ਵਿੱਚ ਹੈ, ਨਾ ਹੀ ਇਹ ਸਾਂਝੀ ਲਿਸਟ ਦੇ ਵਿੱਚ ਹੈ। ਤਾਂ ਫਿਰ Kerala ਨੇ ਇਹ ਕੰਮ ਕਿਵੇਂ ਕਰ ਦਿੱਤਾ, ਕਿਵੇਂ ਆਪਣਾ ਫੋਰਨ ਸੈਕਟਰੀ ਲਾ ਦਿੱਤਾ? ਇਹ ਰੌਲਾ ਕੇਂਦਰ ਸਰਕਾਰ ਤੇ ਭਾਜਪਾ ਲੀਡਰਸ਼ਿਪ ਪਾ ਰਹੀ ਹੈ। ਦੂਜੇ ਪਾਸੋਂ Kerala ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਤਾਂ ਸਿਰਫ ਆਪਣੇ ਸੂਬੇ ਦੇ ਰਿਸ਼ਤਿਆਂ ਨੂੰ ਸੁਧਾਰਨ ਵਾਸਤੇ ਤੇ ਦੂਜੇ ਸੂਬੇ ਤੇ ਦੂਜੇ ਦੇਸ਼ਾਂ ਦਾ ਸਾਡੇ ਨਾਲ ਤਾਲੁਕਾਤ ਬਣਾ ਕੇ ਰੱਖਣ ਵਾਸਤੇ ਇੱਕ ਅਫਸਰ ਲਾਇਆ ਹੈ, ਜੋ ਕਿ ਸੈਂਟਰ ਦੇ ਨਾਲ, ਕੇਂਦਰ ਦੇ ਨਾਲ ਰਲ ਕੇ ਉਹਨਾਂ ਦੇ ਅਧੀਨ ਹੀ ਕੰਮ ਕਰੇਗਾ। ਅਸੀਂ ਕਿਸੇ ਤਰੀਕੇ ਸੰਵਿਧਾਨ ਦੀ ਉਲੰਘਣਾ ਨਹੀਂ ਕੀਤੀ। ਹੁਣ ਯੂਨੀਅਨ ਲਿਸਟ ਦੇ ਵਿੱਚ ਕੀ ਕੁਝ ਆਉਂਦਾ, ਯਾਨੀ ਕਿ ਕੇਂਦਰ ਦੇ ਅਧਿਕਾਰਾਂ ਹੇਠ ਕੀ ਕੁਝ ਆਉਂਦਾ? ਸਭ ਤੋਂ ਪਹਿਲਾਂ ਡਿਫੈਂਸ ਯਾਨੀ ਕਿ ਸੈਨਾ, ਫੌਜ ਆਉਂਦੀ ਹੈ। ਉਸ ਤੋਂ ਬਾਅਦ ਆਉਂਦੀਆਂ ਨੇ ਕੋਰਟ, ਅਦਾਲਤਾਂ, ਜੁਡੀਸ਼ਰੀ। ਉਸ ਤੋਂ ਬਾਅਦ ਆਉਂਦੀ ਹੈ ਕੇਂਦਰ ਦੇ ਹਿੱਤ ਦੇ ਵਿੱਚ ਫੋਰਨ ਸੈਕਟਰੀ ਜਾਂ Foreign Relation Management, Ministry of External Affairs, ਜੋ ਕਿ ਮੰਤਰਾਲੇ, ਇੱਕ ਮਹਿਕਮਾ ਖਾਸ ਤੌਰ ਤੇ ਬਣਾਇਆ ਗਿਆ। ਸਟੇਟ ਦੇ ਕੋਲ ਆ ਜਾਂਦੀ ਹੈ ਐਜੂਕੇਸ਼ਨ, ਸੈਨੀਟੇਸ਼ਨ, ਸਟੇਟ ਦੇ ਕੋਲ ਆ ਜਾਂਦਾ ਹੈ ਐਗਰੀਕਲਚਰ। ਦਰਅਸਲ ਇਹ ਪਹਿਲੀ ਵਾਰ ਨਹੀਂ ਜਦੋਂ ਕੇਂਦਰ ਤੇ ਕੋਈ ਸੂਬਾ ਸਰਕਾਰ ਸਿੱਧੇ ਤੌਰ ਤੇ ਟੱਕਰ ਦੇ ਵਿੱਚ ਆਏ ਹੋਣ। ਇਸ ਤੋਂ ਪਹਿਲਾਂ ਵੀ ਅਜਿਹਾ ਹੋ ਚੁੱਕਿਆ। ਉਦਾਹਰਨ ਦੇ ਤੌਰ ਤੇ ਪੰਜਾਬ ਦਾ ਅਨੰਦਪੁਰ ਦਾ ਮਤਾ, ਦੀ ਅਨੰਦਪੁਰ ਰੈਜ਼ੋਲੂਸ਼ਨ ਨੂੰ ਵੀ ਇਸੇ ਤਰੀਕੇ ਗੈਰ ਸੰਵਿਧਾਨਕ ਆਖਿਆ ਗਿਆ ਸੀ ਇੰਦਰਾ ਗਾਂਧੀ ਦੀ ਉਸ ਵੇਲੇ ਦੀ ਸਰਕਾਰ ਵੱਲੋਂ, ਜਿਸ ਦੇ ਨਤੀਜੇ ਵਜੋਂ ਵੱਡੇ ਟਕਰਾਅ ਹੋਏ, ਵੱਡੀਆਂ ਪੋਲੀਟੀਕਲ ਤੇ ਸਿਵਲ ਮੂਵਮੈਂਟਸ ਚੱਲੀਆਂ ਤੇ ਬਹੁਤ ਨੁਕਸਾਨ ਵੀ ਹੋਇਆ ਸਮਾਜਿਕ ਤੇ ਸਿਆਸੀ ਦੋਹੇ ਤਰੀਕੇ ਦਾ। ਕੀ Kerala ਤੇ ਕੇਂਦਰ ਦਾ ਇਹ ਟਕਰਾਅ ਪੰਜਾਬ ਤੇ ਕੇਂਦਰ ਦੇ ਵਿਚਕਾਰ ਦੀ ਜੋ ਇਸ ਵੇਲੇ ਦੀ ਰਾਜਨੀਤੀ ਹੈ ਉਸ ਨੂੰ ਦਰਸਾਉਂਦਾ ਕਿ ਪੰਜਾਬ Kerala ਵਰਗੀ ਅੱਗ ਹੋਰ ਸੂਬਿਆਂ ਦੇ ਮਨਾਂ ਦੇ ਅੰਦਰ ਵੀ ਬਲ ਰਹੀ ਹੈ, ਕਿਉਂਕਿ ਬਹੁਤ ਸਾਰੇ ਸੂਬੇ ਇਸ ਵੇਲੇ ਦੀ ਸਰਕਾਰ ਤੋਂ ਖੁਸ਼ ਨਹੀਂ? ਤੇ ਇਹ ਕਿੱਥੋਂ ਤੱਕ ਸੰਵਿਧਾਨਕ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖੋ। ਕੀ Kerala ਬਣਨ ਜਾ ਰਿਹਾ ਹੈ ਭਾਰਤ ਤੋਂ ਵੱਖਰਾ ਰਾਸ਼ਟਰ? ਕੀ Kerala ਨੇ ਵੀ ਪੰਜਾਬ ਦੀ ਤਰਜ਼ ਤੇ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਦਿੱਤੀ ਹੈ?
ਕਿ Kerala ਨੇ ਪੰਜਾਬ ਤੋਂ ਵੀ ਪਹਿਲਾਂ ਵੱਖਰੇ ਰਾਸ਼ਟਰ ਵੱਲ ਪਹਿਲਾ ਕਦਮ ਪੁੱਟ ਦਿੱਤਾ ਹੈ। ਇਹ ਗੱਲ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ Kerala ਦੇਸ਼ ਦਾ ਇੱਕੋ ਇੱਕ ਤੇ ਸਭ ਤੋਂ ਪਹਿਲਾ ਅਜਿਹਾ ਸੂਬਾ ਹੈ ਜਿਸ ਨੇ ਭਾਰਤ ਦੇ ਫੋਰਨ ਸੈਕਟਰੀ, ਭਾਰਤ ਦੇ ਐਕਸਟਰਨਲ ਅਫੇਅਰਸ ਮੰਤਰਾਲੇ ਦੇ ਨਾਲੋਂ ਵੱਖਰਾ ਆਪਣਾ ਸੂਬੇ ਦਾ ਇੱਕ ਐਕਸਟਰਨਲ ਫੋਰਨ ਸੈਕਟਰੀ ਲਾ ਦਿੱਤਾ ਹੈ। ਇਸ ਅਹੁਦੇ ਤੇ ਇੱਕ ਆਈਏਐਸ ਅਫਸਰ, ਮਹਿਲਾ ਅਫਸਰ ਨੂੰ ਤੈਨਾਤ ਕੀਤਾ ਗਿਆ, ਜਿਸ ਨੂੰ ਲੈ ਕੇ ਵੱਡਾ ਵਿਵਾਦ ਹੋ ਰਿਹਾ। ਇੱਥੋਂ ਤੱਕ ਕਿ ਕੇਂਦਰ ਸਰਕਾਰ ਤੇ Kerala ਦੀ ਭਾਜਪਾ ਲੀਡਰਸ਼ਿਪ ਨੇ ਕਹਿ ਦਿੱਤਾ ਹੈ ਕਿ ਇਹ ਦਰਅਸਲ ਗਲਤ ਹੈ, ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਸੰਵਿਧਾਨਕ ਹੈ। ਦਰਅਸਲ ਕੇ ਵਾਸੁਕੀ ਨਾਮ ਦੀ ਮਹਿਲਾ ਆਈਏਐਸ ਅਫਸਰ ਨੂੰ 15 ਜੁਲਾਈ ਨੂੰ Kerala ਵੱਲੋਂ ਐਕਸਟਰਨਲ ਕੋਆਪਰੇਸ਼ਨ ਸੈਕਟਰੀ ਦੇ ਅਹੁਦੇ ਉੱਤੇ ਲਾ ਦਿੱਤਾ ਗਿਆ, ਜਿਸ ਨੂੰ ਕਿ ਫੋਰਨ ਸੈਕਟਰੀ ਦੇ ਅਹੁਦੇ ਵਜੋਂ ਹੀ ਦੇਖਿਆ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਕਈ ਸਾਰੇ ਲੀਡਰਸ ਨੇ ਵੱਡਾ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਮੁੱਦਾ ਜਾਂ ਫਿਰ ਇਹ ਕੰਮ ਸਿਰਫ ਤੇ ਸਿਰਫ ਕੇਂਦਰ ਦਾ ਹੈ। ਹੁਣ ਜੇ ਕੇਂਦਰ ਸਰਕਾਰ ਜਾਂ ਫਿਰ ਇਸ ਫੈਸਲੇ ਦਾ ਵਿਰੋਧ ਕਰਨ ਵਾਲੇ ਸੰਵਿਧਾਨ ਦੀ ਉਦਾਹਰਨ ਦੇ ਰਹੇ ਨੇ, ਤੇ ਆਪਾਂ ਵੀ ਸੰਵਿਧਾਨ ਦੇ ਪੱਖੋਂ ਸਮਝੀਏ ਕਿ ਮਸਲਾ ਕੀ ਹੈ। ਦਰਅਸਲ ਸੰਵਿਧਾਨ ਦੇ ਆਧਾਰ ਦੇ ਉੱਤੇ ਤਿੰਨ ਲਿਸਟਾਂ ਬਣਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਮਹਿਕਮੇ, ਵੱਖ-ਵੱਖ ਕੰਮ ਯੂਨੀਅਨ ਯਾਨੀ ਕਿ ਕੇਂਦਰ ਜਾਂ ਫਿਰ ਸਟੇਟ ਯਾਨੀ ਕਿ ਸੂਬੇ ਨੂੰ ਸੌਂਪੇ ਗਏ ਤੇ ਇੱਕ ਤੀਜੀ ਲਿਸਟ।